ਇਹ ਜਿਹੜਾ ਪੱਬ ਆ, ਉਹਦੇ ਬਾਹਰ ਹੁੰਦਾ ਸੀ ਵੀ ਇਹਦੇ ਵਿੱਚ ਇੰਡੀਅਨ ਤੇ ਡੌਗਸ ਜਿਹੜੇ ਨਾ ਐਂਟਰ ਨਹੀਂ ਕਰ ਸਕਦੇ, ਆ ਨਹੀਂ ਸਕਦੇ।
ਹਾਂਜੀ।
ਤੇ ਆਉਣ ਨਹੀਂ ਦਿੰਦੇ ਹੁੰਦੇ।
ਜੀ।
ਤੇ ਆਪਣੇ ਲੋਕ ਜਿਹੜੇ ਬੜੀ ਮਿਹਨਤ ਕਰਦੇ ਸੀ, ਜ਼ਿਆਦਾ ਫਾਊਂਡਰੀਆਂ 'ਚ ਕੰਮ ਕਰਦੇ ਸੀ। ਤੇ ਜਦੋਂ ਫਾਊਂਡਰੀਆਂ 'ਚ ਕੰਮ ਕਰਨਾ ਤੇ ਉਹ ਬਹੁਤ ਜ਼ਿਆਦਾ ਮੂੰਹ ਸਿਰ ਕਾਲਾ ਹੋ ਜਾਣਾ, ਹੀਟ ਬਹੁਤ ਹੁੰਦੀ ਸੀ। ਤੇ ਉਹ ਫਿਰ ਨਾ ਬੀਅਰ ਪੀਂਦੇ ਹੁੰਦੇ ਸੀ ਜ਼ਿਆਦਾ ਪੱਬ 'ਤੇ। ਉਹ ਆਮ ਜਿਹੜੇ ਵੱਡੇ ਪੱਬ ਹੁੰਦੇ ਉਹਨਾਂ 'ਚ ਜਾਣ ਨਹੀਂ ਦਿੰਦੇ ਉਹਨਾਂ ਨੂੰ। ਆਪਣੇ ਵੀ ਤਾਂ ਇਹ ਲਾ ਲਓ ਇੰਡੀਆ 'ਚ ਜਿਵੇਂ ਸੀ ਨਾ, ਹੁਣ ਤੇ ਘੱਟ ਹੈ, ਭਾਵੇਂ ਹੁਣ ਵੀ ਕਿਤੇ ਕਿਤੇ ਹੋਰ ਸਟੇਟਾਂ 'ਚ, ਪੰਜਾਬ 'ਚ ਤੇ ਨਹੀਂ।
ਹਾਂਜੀ।
ਜਿਹੜੇ SC ਨੇ, ਜਿਹੜੇ ਸ਼ਡਿਊਲ ਕਾਸਟ ਹੈ, ਉਹਨਾਂ ਆਪਣੇ ਬਰਾਬਰ ਮੰਜੇ ਤੇ ਨਹੀਂ ਬਹਿਣ ਦਿੰਦੇ ਸੀ।
ਗੱਲ ਦੱਸੋ ਜੀ ਮੈਨੂੰ, ਜਿਵੇਂ ਉਹਨਾਂ ਨੇ ਉਹ ਤਾਂ ਲਾਤੇ ਉੱਥੇ ਨਾ ਕੁੱਤੇ ਦੀਆਂ, ਉਹ ਤਾਂ ਲਾਤੀਆਂ ਇੱਥੇ।
ਹਾਂਜੀ।
ਫੋਟੋਆਂ ਬਣਾ ਕੇ ਤਾਂ ਲਾਤੀਆਂ, ਪਰ ਅਲਾਉਡ ਹੈ ਨਹੀਂ ਸੀ।
ਹਾਂਜੀ। ਕਿੱਦਾਂ?
ਜਿਵੇਂ ਉਹਨਾਂ ਨੇ ਲਿਖਿਆ ਸੀ।
ਹਾਂ, ਉਹ ਉਹਨਾਂ ਕਲਚਰ ਦਾ, ਇਹ ਤੁਹਾਡੇ ਨੋਟ ਕਰਨ ਵਾਲੀ ਗੱਲ ਹੈ।
ਹਾਂਜੀ।
ਫੋਟੋ ਆ ਸਕਦੀ ਹੈ, ਕੁੱਤਾ ਨਹੀਂ ਆ ਸਕਦਾ।
ਪਰ ਕੁੱਤਾ ਨਹੀਂ ਆ ਸਕਦਾ।
ਪੁਲੀ ਲੱਗੀ ਹੈ ਉੱਪਰ ਨਾ, ਆਹ ਫਰੇਮ ਬਣਿਆ, ਥੱਲੇ ਰੱਸਾ ਜੇ ਥੱਲੇ ਨੂੰ ਗਿਆ।
ਹਾਂਜੀ। ਹਾਂਜੀ ਹਾਂਜੀ।
ਇਹ ਉਸ ਟਾਈਮ ਪੱਬ ਸੀ ਤੇ ਇਹ ਉੱਪਰ ਨਾ ਸਿਟਿੰਗ ਏਰੀਆ ਸੀ, ਬਹਿ ਕੇ ਰੋਟੀ ਪਾਣੀ ਖਾਂਦੇ ਪੀਂਦੇ ਸੀ, ਜੋ ਵੀ ਖਾਣਾ ਖੁਣਾ ਖਾਣਾ, ਸ਼ਰਾਬ ਸ਼ਰੂਬ ਪੀਣੀ ਉਹਨਾਂ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਖਾਣਾ ਹੈ ਨਾ ਉਹ ਥੱਲੇ ਬਣਦਾ ਸੀ, ਕਿਚਨ ਥੱਲੇ ਸੀ। ਤੇ ਇਹ ਉਸ ਟਾਈਮ ਲਿਫਟ ਹੈ, 1977 ਦੀ ਇਹ ਬਣੀ ਹੋਈ ਜਿਹੜੀ ਹੈ ਨਾ ਉਹ ਫੋਟੋ ਹੈ।
ਹਾਂਜੀ। ਹਾਂਜੀ।
ਉਸ ਟਾਈਮ ਇਸ ਰੂਪ ਦੇ ਵਿੱਚ ਬਿਲਡਿੰਗ ਸੀ ਤੇ ਗੱਡੀਆਂ ਵੀ ਇੱਦਾਂ ਦੀਆਂ ਸੀ, ਬੱਸਾਂ ਇੱਦਾਂ ਦੀਆਂ ਸੀ।
ਜੀ।
ਇਹ 77 ਦੀ ਹੈ ਤੇ ਉਸ ਟਾਈਮ ਦੀ ਬਿਲਡਿੰਗ ਜਿਹੜੀ ਹੈ, ਉਸ ਟਾਈਮ ਦੀ ਫੋਟੋ 49 ਦੀ। ਤੇ ਇੱਥੇ ਦੇਖੋ, ਇੱਕ ਵੀ ਤੁਹਾਨੂੰ ਇੰਡੀਅਨ ਨਹੀਂ ਮਿਲਣਾ ਜੇ ਫੋਟੋਆਂ ਵਿੱਚ।
ਹਾਂਜੀ। ਜੀ।
ਤੇ ਜੇ ਹੁਣ ਮੇਰੇ ਨਾਲ ਤੁਸੀਂ ਬਾਹਰ ਜਾਓ ਤੇ ਤੁਸੀਂ ਸਾਰੇ ਰੋਡ ਤੇ ਘੁੰਮੋ, ਸੋਹੋ ਰੋਡ ਤੇ, ਤੁਹਾਨੂੰ ਇੱਕ ਵੀ ਗੋਰਾ ਨਹੀਂ ਲੱਭਣਾ, ਸਾਰੇ ਇੰਡੀਅਨ ਹੈ।
ਹਾਂਜੀ। ਗੋਰਾ ਨਹੀਂ ਲੱਭਣਾ ਜੀ, ਬਿਲਕੁਲ ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਮੈਂ ਖੜਾ ਬਰਮਿੰਘਮ ਦੇ ਸੋਹੋ ਰੋਡ, ਇੰਗਲੈਂਡ ਦੇ ਵਿੱਚ। ਤੇ ਅੱਜ ਮਿੱਤਰੋ ਤੁਹਾਨੂੰ ਇੱਕ ਉਹ ਪੱਬ ਵਿਖਾਉਣਾ ਹੈ। ਪਹਿਲਾਂ ਮੈਂ ਤੁਹਾਨੂੰ ਉਹ ਪੱਬ ਵਿਖਾਉਣਾ ਕਿਉਂਕਿ ਉਹਦੀ ਬਹੁਤ ਵੱਡੀ ਖਾਸੀਅਤ ਹੈ ਤੇ ਮੈਂ ਤੁਹਾਨੂੰ ਨਾਲ ਨਾਲ ਉਹਨੂੰ ਵਿਖਾਊਂਗਾ ਤੇ ਇੱਥੇ ਜਿਨ੍ਹਾਂ ਨੇ ਇਹ ਲਿਆ ਹੋਇਆ, ਕਿਉਂਕਿ ਇਹ ਮੇਰਾ ਖਿਆਲ ਹੈ ਵੀ 1901 ਦੇ ਵਿੱਚ ਇਹਦੀ ਓਪਨਿੰਗ ਹੋਈ ਸੀ। The Red Lion ਪੱਬ ਦਾ ਨਾਮ ਹੈ। ਤੇ ਇਸ ਪੱਬ ਦੇ ਉੱਤੇ ਕਹਿੰਦੇ ਕਿਸੇ ਟਾਈਮ ਦੇ ਉੱਤੇ ਲਿਖਿਆ ਹੁੰਦਾ ਸੀ ਕਿ ਕੁੱਤੇ ਅਤੇ ਭਾਰਤੀ ਦਾ ਇੱਥੇ ਆਉਣਾ ਮਨ੍ਹਾ ਹੈ, ਮਤਲਬ ਮਨਜ਼ੂਰੀ ਨਹੀਂ ਸੀ। ਤੇ ਮੈਂ ਤੁਹਾਨੂੰ ਪੱਬ ਦਿਖਾਉਣਾ, ਇਹਦੀ ਜਾਣਕਾਰੀ ਵੀ ਸਾਰੀ ਲਵਾਂਗੇ। ਤੇ ਅੱਜ ਕੱਲ੍ਹ ਇਹ ਸਾਡੇ ਪੰਜਾਬ ਦੇ ਸਰਦਾਰ ਦਿਲਬਾਗ ਸਿੰਘ ਜੀ ਨੇ, ਉਹਨਾਂ ਨੇ ਖਰੀਦਿਆ ਹੋਇਆ। ਤੇ ਪਹਿਲਾਂ ਮੈਂ ਤੁਹਾਨੂੰ ਪੱਬ ਦਿਖਾਉਣਾ ਤੇ ਉਸ ਤੋਂ ਬਾਅਦ ਆਪਾਂ ਸਰਦਾਰ ਦਿਲਬਾਗ ਸਿੰਘ ਦੇ ਨਾਲ ਗੱਲਬਾਤ ਵੀ ਕਰਾਂਗੇ। ਸੋ ਦੋਸਤੋ, ਇਹ ਹੈ ਪੱਬ, ਤੁਸੀਂ ਵੇਖ ਰਹੇ ਹੋ The Red Lion. ਤੇ ਇਹ ਮੈਂ ਤੁਹਾਨੂੰ ਇਹਦੀ ਸਾਰੀ ਜਿਹੜੀ ਉਹ ਬਿਲਡਿੰਗ ਵਿਖਾਉਣਾ। ਤੇ 1901 ਦੇ ਵਿੱਚ ਇਹਦੀ ਜਿਹੜੀ ਓਪਨਿੰਗ ਹੋਈ ਸੀ ਤੇ ਇਹ ਦੋਸਤੋ ਉਹ ਪੱਬ ਹੈ, ਅਕਸਰ ਗੱਲਾਂ ਆਪਾਂ ਸੁਣਦੇ ਹਾਂ ਕਿ ਜਿੱਥੇ ਇਹ ਲਿਖਿਆ ਹੁੰਦਾ ਸੀ ਕਿ ਭਾਰਤੀ ਅਤੇ ਕੁੱਤੇ ਦਾ ਇੱਥੇ ਆਉਣਾ ਮਨ੍ਹਾ ਹੈ। ਇਸ ਪੱਬ ਦੇ ਉੱਪਰ ਸੁਣਦੇ ਹਾਂ ਕਿ ਲਿਖਿਆ ਹੁੰਦਾ ਸੀ ਤੇ ਅੱਜ ਕੱਲ੍ਹ ਇਹ ਪੱਬ ਸਾਡੇ ਪੰਜਾਬੀ ਸਰਦਾਰ ਦਿਲਬਾਗ ਸਿੰਘ ਜੀ ਉਹਨਾਂ ਨੇ ਆਪਣਾ ਖਰੀਦਿਆ ਹੋਇਆ ਤੇ ਇਹਦੇ ਵਿੱਚ ਕੀ ਕੁਛ ਹੈ, ਪੁਰਾਣੀਆਂ ਚੀਜ਼ਾਂ ਕਿਵੇਂ ਸਾਂਭੀਆਂ ਹੋਈਆਂ ਤੇ ਪੱਬ ਦੀ ਸਾਂਭ ਸੰਭਾਲ ਤੇ ਅੱਜ ਕੱਲ੍ਹ ਇਹਦੇ ਵਿੱਚ ਕੀ ਹੈ ਤੇ ਕੀ ਬਿਜ਼ਨਸ ਚੱਲਦਾ ਹੈ ਤੇ ਬਾਕੀ ਇਹ ਗੱਲ ਸੱਚ ਹੈ। ਆਪਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਨਾਲ ਇਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਇੱਕ ਇੱਥੇ ਗੱਲ ਇਹ ਵੀ ਕਹਿਣੀ ਬਣਦੀ ਹੈ ਕਿ ਸਾਡੀਆਂ ਇਹ ਜਿਹੜੀਆਂ ਇਤਿਹਾਸਕ ਦੀਵਾਰਾਂ ਨੇ ਅਸੀਂ ਉਹ ਨਹੀਂ ਸੰਭਾਲ ਸਕੇ, ਪਰ ਇਹਨਾਂ ਨੇ ਜਿਹੜੇ ਪੱਬ ਨੇ ਉਹ ਵੀ ਕਿਸ ਤਰੀਕੇ, ਬੇਸ਼ੱਕ ਇਹਨਾਂ ਨੇ ਵੇਚ ਦਿੱਤਾ, ਪਰ ਫਿਰ ਵੀ ਇਹਦੀ ਸਾਂਭ ਸੰਭਾਲ ਕਿਸ ਤਰੀਕੇ ਦੀ ਹੈ। ਤੇ ਆਜੋ ਆਪਾਂ ਨਾਲੇ ਪੱਬ ਦੇ ਅੰਦਰ ਤੁਹਾਨੂੰ ਸੈਰ ਕਰਵਾਉਂਦੇ ਹਾਂ, ਵਿਖਾਉਂਦੇ ਹਾਂ ਕੀ ਕੁਝ ਹੈ, ਕੀ ਇਹਦੀ ਖਾਸੀਅਤ ਹੈ ਤੇ ਸਾਡੇ ਸਰਦਾਰ ਦਿਲਬਾਗ ਸਿੰਘ ਜੀ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ ਆਪਾਂ ਪੱਬ ਦੇ ਵਿੱਚ ਪਹੁੰਚ ਗਏ ਹਾਂ ਤੇ ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, Welcome ਜੀ ਆਇਆਂ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੁਸੀਂ ਇਹ ਜਿਵੇਂ ਕਹਿੰਦੇ ਨੇ ਇੰਗਲੈਂਡ ਦੇ ਵਿੱਚ ਇੰਨਾ ਕੁ ਬੰਦਾ ਆ ਕੇ ਬਿਜ਼ੀ ਹੋ ਜਾਂਦਾ ਵੀ ਆਪਣੇ ਵਾਸਤੇ ਵੀ ਟਾਈਮ ਕੱਢਣਾ ਔਖਾ ਹੋ ਜਾਂਦਾ,
ਵਾਹਿਗੁਰੂ। ਆਪਣੇ ਵਾਸਤੇ ਖਾਣ ਵਾਸਤੇ ਕਰਦੇ ਆ ਤੇ ਖਾਣ ਵਾਸਤੇ ਟਾਈਮ ਨਹੀਂ ਹੁੰਦਾ।
ਟਾਈਮ ਨਹੀਂ ਹੁੰਦਾ ਜੀ। ਬਿਲਕੁਲ ਬਿਲਕੁਲ, ਇਸੇ ਕਰਕੇ ਸਾਰੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਮਾਂ ਦਿੱਤਾ ਸਾਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਧੰਨਵਾਦ, ਤੁਸੀਂ ਇੰਨੀ ਦੂਰੋਂ ਪੰਜਾਬ ਦੀ ਧਰਤੀ ਤੋਂ ਚੱਲ ਕੇ ਆਏ ਆ ਤੇ ਗੁਰੂ ਮਹਾਰਾਜ ਕਿਰਪਾ ਕਰਨ, ਵਧੀਆ, ਤੁਸੀਂ ਤੁਹਾਡਾ ਚੈਨਲ ਦਿਨ ਰਾਤ ਤਰੱਕੀ ਕਰੇ।
ਨਹੀਂ ਨਹੀਂ, ਚਲੋ ਸ਼ੁਕਰੀਆ ਜੀ। ਹਾਂਜੀ ਹਾਂਜੀ ਜੀ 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 ਜੀ, ਬਿਲਕੁਲ।
ਵਧੀਆ।
ਸੋ ਇੱਕ ਸਰਦਾਰ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਅਸੀਂ ਬਿਲਡਿੰਗ ਵੇਖੀ ਹੈ ਨਾ, ਇਹ ਪੱਬ ਵੇਖਿਆ, ਅਕਸਰ ਅਸੀਂ ਇਹ ਗੱਲ ਸੁਣਦੇ ਹਾਂ ਕਿ ਇਹ ਉਹ ਹੈ ਕਿ ਜਿਹਦੇ ਉੱਪਰ ਲਿਖਿਆ ਹੋਇਆ ਸੀਗਾ ਵੀ ਕੁੱਤੇ ਅਤੇ ਭਾਰਤੀ ਦੀ ਇੱਥੇ ਐਂਟਰੀ ਨਹੀਂ ਹੈਗੀ, ਵੀ ਆ ਨਹੀਂ ਸਕਦੇ।
ਹਾਂਜੀ।
ਇਹ ਸੱਚ ਹੈ ਜੀ?
ਬਿਲਕੁਲ ਜੀ, ਦੇਖੋ ਮੈਂ ਤਾਂ 2002 ਚ ਆਇਆ ਹਾਂ, ਲੇਕਿਨ ਉਸ ਤੋਂ ਪਹਿਲਾਂ ਜਿੰਨੇ ਵੀ ਪੱਬ ਸੀ, ਜਿਨ੍ਹਾਂ ਵਿੱਚ ਇਹ ਵੀ ਪੱਬ ਹੈ, ਤੇ ਪੱਬਾਂ ਦੇ ਵਿੱਚ ਨਾ ਆਉਣ ਨਹੀਂ ਦਿੰਦੇ।
ਹਾਂਜੀ
ਇਹ ਲਿਖਿਆ ਕਹਿੰਦੇ ਹੁੰਦੇ, ਲਿਖਿਆ ਵੀ ਹੁੰਦਾ ਸੀ, ਤੁਸੀਂ ਪੁਰਾਣੇ ਇੱਕ ਫਿਲਮ 'ਚ ਵੀ ਦੇਖਿਆ ਹੋਣਾ, ਉਸ 'ਚ ਵੀ ਦਿਖਾਏ ਵੀ ਇਹ ਜਿਹੜਾ ਪੱਬ ਆ ਉਹਦੇ ਬਾਹਰ ਹੁੰਦਾ ਸੀ ਵੀ ਇਹਦੇ ਵਿੱਚ ਇੰਡੀਅਨ ਤੇ ਡੌਗਸ ਜਿਹੜੇ ਨਾ ਐਂਟਰ ਨਹੀਂ ਕਰ ਸਕਦੇ, ਆ ਨਹੀਂ ਸਕਦੇ, ਤੇ ਆਉਣ ਨਹੀਂ ਦਿੰਦੇ ਹੁੰਦੇ।
ਹਾਂਜੀ ਹਾਂਜੀ ਜੀ।
ਤੇ ਆਪਣੇ ਲੋਕ ਜਿਹੜੇ ਬੜੀ ਮਿਹਨਤ ਕਰਦੇ ਸੀ, ਜਦ ਫਾਊਂਡਰੀਆਂ 'ਚ ਕੰਮ ਕਰਦੇ ਸੀ, ਤੇ ਜਦੋਂ ਫਾਊਂਡਰੀਆਂ 'ਚ ਕੰਮ ਕਰਨਾ ਤੇ ਉਹ ਬਹੁਤ ਜ਼ਿਆਦਾ ਮੂੰਹ ਸਿਰ ਕਾਲਾ ਹੋ ਜਾਣਾ, ਹੀਟ ਬਹੁਤ ਹੁੰਦੀ ਸੀ, ਤੇ ਉਹ ਫਿਰ ਨਾ ਬੀਅਰ ਪੀਂਦੇ ਹੁੰਦੇ ਸੀ ਜ਼ਿਆਦਾ ਪੱਬ 'ਤੇ।
ਹੂੰ।
ਉਹ ਆਮ ਜਿਹੜੇ ਵੱਡੇ ਪੱਬ ਹੁੰਦੇ ਉਹਨਾਂ 'ਚ ਜਾਣ ਨਹੀਂ ਦਿੰਦੇ ਇਹਨਾਂ ਨੂੰ।
ਅੱਛਾ ਜੀ, ਮਤਲਬ ਉਹ ਪੱਬਾਂ ਦੇ ਵਿੱਚ ਇਹਨਾਂ ਨੂੰ ਜਾਣ ਨਹੀਂ ਦਿੰਦੇ ਸੀ।
ਹਾਂਜੀ, ਵੱਡੇ ਪੱਬਾਂ 'ਚ ਜਾਣ ਨਹੀਂ ਦਿੰਦੇ।
ਕਿਉਂ, ਕਾਰਨ ਕੀ ਸੀ ਇਹਦਾ, ਕਿਉਂ ਨਹੀਂ ਜਾਣ ਦਿੰਦੇ ਸੀ?
ਕਾਰਨ ਇਹ ਸੀ ਕਿ ਬਸ ਇਹ ਨਾ ਬੈਕਵਰਡ ਸਮਝਦੇ ਉਹਨਾਂ ਨੂੰ, ਉਸ ਟਾਈਮ।
ਥੋੜ੍ਹਾ ਐਂ ਜੀ।
ਤੇ ਆਪ ਨੂੰ ਟਾਈ ਸ਼ਾਈ ਲਾਣੀ ਤੇ ਬੜਾ ਵੈਲ ਜਿਹੜਾ ਜੈਂਟਲਮੈਨ ਬਣ ਕੇ ਹੋਣਾ ਤੇ ਵੀ ਇਹ ਬੈਕਵਰਡ ਹੈ ਜਿਵੇਂ ਨਾ। ਇਹ ਆਪਣੇ ਵੀ ਤੇ ਇਹ ਲਾ ਲਓ ਇੰਡੀਆ 'ਚ ਜਿਵੇਂ ਸੀ ਨਾ, ਹੁਣ ਤੇ ਘੱਟ ਹੈ, ਭਾਵੇਂ ਹੁਣ ਵੀ ਕਿਤੇ ਕਿਤੇ ਹੋਰ ਸਟੇਟਾਂ 'ਚ, ਪੰਜਾਬ 'ਚ ਤੇ ਨਹੀਂ।
ਹਾਂਜੀ।
ਜਿਹੜੇ SC ਨੇ, ਜਿਹੜੇ ਸ਼ਡਿਊਲ ਕਾਸਟ ਹੈ, ਉਹਨਾਂ ਆਪਣੇ ਬਰਾਬਰ ਮੰਜੇ ਤੇ ਨਹੀਂ ਬਹਿਣ ਦਿੰਦੇ ਸੀ।
ਹਾਂਜੀ, ਬਿਲਕੁਲ ਸਹੀ ਹੈ ਜੀ।
ਉਹ ਹੀ ਚੀਜ਼ਾਂ ਇੱਥੇ ਸੀ ਕਿ ਇਹ ਪੱਬਾਂ ਦੇ ਵਿੱਚ ਉਹ ਆਪਣੇ ਆਪ ਨੂੰ ਬੜਾ ਵੱਡਾ ਜੈਂਟਲਮੈਨ ਵੱਡੇ ਸਮਝਣਾ ਤੇ ਇੰਡੀਅਨ ਲੋਕਾਂ ਨੂੰ ਛੋਟੇ ਸਮਝਣਾ, ਉਹਨੂੰ ਕਹਿੰਦੇ ਤੁਸੀਂ ਐਂਟਰ ਨਹੀਂ ਕਰ ਸਕਦੇ, ਕੁੱਤੇ ਤਾਂ ਤੁਹਾਨੂੰ ਅਲਾਉ ਨਹੀਂ ਇੱਥੇ ਅੰਦਰ ਆਉਣਾ।
ਅੱਛਾ ਜੀ, ਪਿੰਡ ਦੇ ਕੋਟ ਵਾਲੇ ਨੂੰ ਵੀ ਉਹ ਅਲਾਉ ਸੀ?
ਹਾਂ, ਟਾਈ ਲਾ ਕੇ।
ਅੱਛਾ ਜੀ। ਜੀ, ਤੇ ਫਿਰ ਤੁਸੀਂ ਇਹਨੂੰ ਕਦੋਂ ਖਰੀਦਿਆ ਸੀ ਜੀ?
ਮੈਂ 16 ਚ, 2016 ਵਿੱਚ ਗੁਰੂ ਮਹਾਰਾਜ ਕਿਰਪਾ ਕੀਤੀ, ਉਦੋਂ ਬਾਏ ਕੀਤਾ ਸੀ।
ਜੀ, ਤੇ ਇਹਦਾ ਜੇ ਆਪਾਂ ਹੋਰ ਦੇਖਿਆ ਜਾਵੇ, ਜਿਵੇਂ ਮੈਂ ਗੱਲ ਕੀਤੀ ਸੀ 1901 ਦੇ ਵਿੱਚ ਤਾਂ ਇਹਦੀ ਓਪਨਿੰਗ ਹੋਈ ਹੈ ਨਾ?
ਹਾਂਜੀ।
ਤੇ ਇਹਦੇ ਵਿੱਚ ਹੋਰ ਵੀ ਕਾਫੀ ਚੀਜ਼ਾਂ, ਜਿਵੇਂ ਆਪਾਂ ਆਫ ਕੈਮਰੇ ਤੇ ਗੱਲ ਕਰ ਰਹੇ ਸੀਗੇ ਵੀ ਜਿਹੜੀਆਂ ਸਵਾ
ਜੀ ਜੀ, ਵੀ ਦੇਖੋ ਇਹ ਨਾ 10 ਸਾਲ ਲੱਗੇ ਸੀ ਬਿਲਡਿੰਗ ਬਣਨ ਨੂੰ।
ਹਾਂਜੀ।
ਤੇ ਵੈਸੇ ਇਹਦੀ ਮਨਜ਼ੂਰੀ ਜੋ ਔਨਲਾਈਨ ਨਾ ਤੁਸੀਂ ਵੇਖੋ ਗੂਗਲ ਤੇ ਜਾ ਕੇ, ਪੂਰੀ ਹਿਸਟਰੀ ਇਹਦੀ ਹੈ ਵੀ ਕਿੰਨੇ ਬਣਾਇਆ ਸੀ, ਕਿਹੜੀ ਕੰਪਨੀ ਸੀ, ਕਿਹੜੀ ਕਾਰੀਗਰ ਸੀ। ਤੇ 1554 ਦੇ ਵਿੱਚ ਇਹਨੂੰ ਪਹਿਲਾਂ ਮਨਜ਼ੂਰੀ ਮਿਲੀ ਸੀ ਪੱਬ ਬਣਨ ਦੀ ਤੇ 10 ਲੱਗੇ ਸੀ ਬਣਨ ਨੂੰ ਤੇ ਇਹ 1901 ਦੇ ਵਿੱਚ ਇਹਦੀ ਓਪਨਿੰਗ ਹੋਈ ਸੀ।
ਜੀ।
ਜਦੋਂ ਓਪਨਿੰਗ ਹੋਈ ਸੀ, ਇਹ ਬਹੁਤ ਮਤਲਬ ਅਹਿਮ ਬਿਲਡਿੰਗ ਦੇ ਵਿੱਚੋਂ ਹੈ, ਯੂਕੇ ਦੀ ਮੇਨ ਬਿਲਡਿੰਗ ਚੋਂ। ਉਸ ਤੋਂ ਬਾਅਦ ਤਾਂ ਹੀ ਇਹਨੂੰ ਨਾ ਗੌਰਮੈਂਟ ਨੇ ਲਿਸਟਡ ਕਰਤਾ ਹੈ, ਲਿਸਟਡ ਵੀ ਸਟਾਰ ਕੀਤਾ, ਸਟਾਰ 2 ਲਿਸਟਡ ਹੈ। ਤੇ ਇਹਦਾ ਵੀ ਆਊਟਲੁੱਕ ਵਿੱਚ ਬਾਰੀਆਂ, ਵਿੰਡੋ ਜਾਂ ਪੱਥਰ ਲੱਗੇ ਜਾਂ ਡਿਜ਼ਾਈਨ ਬਣਿਆ। ਜੇ ਤੁਸੀਂ ਦੇਖਿਆ, ਆਹ ਸਟੈਚੂ ਬਣੇ ਹੋਏ ਆ, ਇੱਥੇ ਬਣਿਆ, ਆਹ ਸਟੈਚੂ ਬਣਿਆ। ਕੋਈ ਚੀਜ਼ ਅਸੀਂ ਨਾ ਇੱਥੋਂ ਰਿਮੂਵ ਨਹੀਂ ਕਰ ਸਕਦੇ, ਹਟਾ ਨਹੀਂ ਸਕਦੇ, ਇੱਦਾਂ ਦੀ ਇੱਦਾਂ ਲੁੱਕ ਰੱਖਣੀ ਪਏਗੀ।
ਹਾਂਜੀ ਹਾਂਜੀ। ਅੱਛਾ ਜੀ, ਮਤਲਬ ਜਦੋਂ ਤੁਸੀਂ ਖਰੀਦੀ ਹੈ ਬਕਾਇਦਾ ਤੁਹਾਨੂੰ ਸ਼ਰਤਾਂ ਨੇ ਵੀ ਤੁਸੀਂ ਕੁਛ ਵੀ ਇਹਦੀ ਚੀਜ਼ ਹੈ, ਜਿਵੇਂ ਆਹ ਸਟੈਚੂ ਨੇ ਜਾਂ ਅੰਦਰ ਸੀਨਰੀਆਂ ਨੇ।
ਹਾਂ, ਖਰੀਦਣ ਤੋਂ ਖਰੀਦਿਆ ਸੀ ਉਦੋਂ ਵੀ ਤਾਂ ਉਹ ਵੈਸੇ ਹੀ ਪਰਮਾਨੈਂਟ ਹੀ ਹੈ ਕਿ ਉਹ ਸਾਰੀ ਦੀ ਲਿਸਟ ਬਣੀ ਹੋਈ ਹੈ ਵੀ ਕਿਹੜੀਆਂ ਕਿਹੜੀਆਂ ਚੀਜ਼ ਲਿਸਟਡ ਹੈ। ਇਹਦੇ ਵਿੱਚ ਨਾ 1901 ਤੋਂ ਪਹਿਲਾਂ ਦੀਆਂ ਟਾਈਲਾਂ ਲੱਗੀਆਂ ਹੋਈਆਂ।
ਅੱਛਾ ਜੀ।
ਟਾਈਲਾਂ ਐ ਜਿਵੇਂ ਅੱਜ ਹੁਣ ਲਾਈਆਂ ਤੇ ਅੱਜ ਵੀ ਉੱਦਾਂ ਦੀਆਂ ਟਾਈਲਾਂ ਨਹੀਂ ਮਿਲਦੀਆਂ। ਬਿਲਡਿੰਗ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ ਬਹੁਤ ਕੁਛ ਇਹੋ ਜਿਹੀਆਂ ਚੀਜ਼ਾਂ ਹੈ ਕਿ ਜਿਹੜੀਆਂ ਬੰਦਾ ਹੈਰਾਨ ਹੋ ਜਾਂਦਾ ਕਿ ਇੰਨੇ ਟਾਈਮ ਪਹਿਲਾਂ ਇੰਨੀ ਵਧੀਆ ਟੈਕਨੀਕ, ਕਮਾਲ ਦੀ ਗੱਲ ਹੈ।
ਘੱਟੋ ਘੱਟ 125 ਸਾਲ ਪੁਰਾਣੀ ਹੈ। ਤੇ ਫਿਰ ਉਹ ਵਿਖਾਓ ਜੀ ਸਾਨੂੰ ਟਾਈਲਾਂ ਵੀ ਤੇ ਨਾਲ ਨਾਲ ਜੋ ਹੋਰ ਜੋ ਵੀ ਕੁਛ ਹੈਗਾ ਜੀ।
ਹਾਂਜੀ, ਆਓ ਜੀ, ਮੈਂ ਹਾਂ ਜਿਵੇਂ ਆਹ ਸਟੈਚੂ ਵੇਖ ਲਓ, ਆਹ ਸਟੈਚੂ ਬਣੇ ਹੋਏ ਆ, ਇੱਦਾਂ ਕਾਫੀ ਸਟੈਚੂ ਬਣੇ ਆ।
ਹਾਂਜੀ
ਇਹਦੇ ਤਿੰਨ ਦਰਵਾਜ਼ੇ ਆ ਅੰਦਰ ਐਂਟਰ ਹੋਣ ਦੇ, ਇੱਕ ਸੈਂਟਰ 'ਚ ਇੱਕ ਇਹ, ਇੱਕ ਪਰਲੇ ਪਾਸੇ ਹੈ ਤੇ ਪੂਰਾ ਹਵੇਲੀ ਨੁਮਾ ਬਣਿਆ ਹੋਇਆ। ਤੇ ਇੱਧਰ ਦੇਖੋ, ਜਿਵੇਂ ਆਪਣੇ ਪੁਰਾਣੀਆਂ ਪੌੜੀਆਂ ਨਹੀਂ ਹੁੰਦੀਆਂ ਸੀ।
ਹਾਂਜੀ
ਆ ਜਾਓ। ਆਹ ਹਵੇਲੀ ਦੀ ਜਿਵੇਂ ਨਾ ਹਵੇਲੀ ਦੀਆਂ ਪੌੜੀਆਂ ਹੁੰਦੀਆਂ ਸੀ, ਜਿਵੇਂ ਚੌੜੀਆਂ ਪੌੜੀਆਂ ਉੱਪਰ ਤੱਕ ਚੜ੍ਹਦੀਆਂ, ਇੱਥੋਂ ਵੇਖੋਗੇ ਨਾ ਇਹ ਤਿੰਨ ਮੰਜ਼ਿਲਾ ਉੱਪਰ ਬਣਿਆ, ਥੱਲੇ ਬੇਸਮੈਂਟ ਵੀ ਹੈ।
ਹਾਂਜੀ ਹਾਂਜੀ।
ਇੱਧਰੋਂ ਇਹ ਪੌੜੀਆਂ ਪੂਰੀਆਂ ਉੱਤੇ ਘੁੰਮਦੀਆਂ ਉੱਪਰ ਤੱਕ ਗਈਆਂ ਹੋਈਆਂ।
ਜੀ।
ਆਹ ਟਾਈਲਾਂ ਦੀ ਗੱਲ ਕਰਦਾ ਜੀ, ਆਹ ਟਾਈਲਾਂ ਤੁਸੀਂ ਦੇਖ ਸਕਦੇ ਆ, ਇਹ 125 ਸਾਲ ਪੁਰਾਣੀਆਂ ਟਾਈਲਾਂ ਤੇ ਟਾਈਲਾਂ ਐਂ ਜਿਵੇਂ ਹੁਣ ਲੱਗੀਆਂ ਹੁੰਦੀਆਂ।
ਜੀ ਜੀ ਬਿਲਕੁਲ ਜੀ।
ਸਾਰੇ ਪਾਸੇ ਆਹ ਦੇਖੋ, ਉੱਪਰ ਤੱਕ ਟਾਈਲਾਂ ਜਾਂਦੀਆਂ, ਸਾਰੀਆਂ ਟਾਈਲਾਂ ਲੱਗੀਆਂ। ਤੇ ਇੰਨੀ ਇਹਨਾਂ ਟਾਈਲਾਂ ਵਿੱਚ ਚਮਕ ਹੈ, ਇੰਨੀ ਵਧੀਆ ਟਾਈਲ ਲੱਗਦੀ ਹੈ ਜਿਵੇਂ ਅੱਜ ਲਾਈਆਂ, ਪਰ ਅੱਜ ਵੀ ਇਹਦੇ ਨਾਲ ਦੀਆਂ ਟਾਈਲਾਂ ਮਿਲਦੀਆਂ ਨਹੀਂ। ਇਹ ਟਾਈਲਾਂ ਦੀ ਗੱਲ ਕਰਦਾ, ਇਹ ਟਾਈਲਾਂ ਹੈ। ਤੇ ਅਸੀਂ ਤੇ ਇਸ ਬਿਲਡਿੰਗ ਨੂੰ ਚੇਂਜ ਤੇ ਕੁਛ ਨਹੀਂ ਕੀਤਾ।
ਹਾਂਜੀ।
ਥੱਲੇ ਵੀ ਇਹ ਰੈੱਡ ਨਾਲ ਲਿਖਿਆ ਉੱਥੇ ਪੱਥਰ ਦੇ ਵਿੱਚ ਵੀ।
ਹਾਂਜੀ।
ਅਸੀਂ ਆਪਣੇ ਵਾਸਤੇ ਯੂਜ਼ ਕਰ ਰਹੇ ਹਾਂ, ਦੁਕਾਨ ਬਣਾਈ ਹੈ।
ਹਾਂਜੀ।
ਤੇ ਤੁਹਾਨੂੰ ਮੈਨੂੰ ਵਿਖਾਉਣ ਵਾਸਤੇ ਥੋੜ੍ਹਾ ਜਿਹਾ ਮੂਵ ਕਰਨਾ ਪਏਗਾ ਸਮਾਨ।
ਹਾਂਜੀ ਹਾਂਜੀ। ਹਾਂਜੀ
ਇੱਥੇ ਥੱਲੇ ਨਾ ਫੋਟੋਆਂ ਲੱਗੀਆਂ ਇੱਥੇ, ਮੈਂ ਮੁੰਡੇ ਨੂੰ ਬੁਲਾਉਣਾ, ਉਹ ਹੈਲਪ ਕਰ ਦਿੰਦਾ ਸਾਡੀ।
ਹਾਂਜੀ। ਹਾਂਜੀ
ਤੇ ਫੋਟੋਆਂ ਵਿਖਾਉਣਾ, ਇਹ 'ਚ ਨਾ ਪੁਰਾਣੀਆਂ ਫੋਟੋਆਂ ਲੱਗੀਆਂ ਇੱਥੋਂ ਦੀਆਂ, ਇਹ ਸਾਰੇ ਪਾਸੇ ਫੋਟੋਆਂ ਹੈਗੀਆਂ ਇਹਦੇ। ਪਰ ਮੈਂ ਇੱਕ ਫੋਟੋ ਤੁਹਾਨੂੰ ਵਿਖਾਉਣਾ ਇਹਦੀ।
ਜੀ ਜੀ।
ਆਹ ਨੌਜਵਾਨ ਆ ਗਿਆ ਜੀ, ਸਾਨੂੰ ਫੋਟੋ ਵਿਖਾਓ ਜੀ।
ਫੋਟੋ ਵਿਖਾ ਦਿੰਦਾ।
ਆਹ ਫੋਟੋ ਵਿਖਾਓ।
ਹਾਂਜੀ। ਹਾਂਜੀ।
ਆਹ ਪਰਨੇ ਪਰਨੇ ਸਭ ਕੁਛ ਪਾਸੇ ਰੱਖ ਲੈ, ਕੋਈ ਗੱਲ ਨਹੀਂ, ਜਿਹੜੇ ਹੈਗੀਆਂ ਠੀਕ ਹੈ, ਤੂੰ ਸਾਨੂੰ ਵਿਖਾ ਦੇ ਭਰਾਵਾ,
ਫੋਟੋ ਮੈਂ ਤਾਂ ਹੈਗੀਆਂ ਹੀ ਵੈਸੇ ਵੀ।
ਹਾਂਜੀ।
ਅਸੀਂ ਕੈਮਰੇ 'ਚ ਨਹੀਂ ਵੇਖਣੀਆਂ।
ਹਾਂਜੀ।
ਇਹ ਫੋਟੋ ਜਿਹੜੀ ਨਾ, ਇਹ ਪੁਰਾਣੇ ਟਾਈਮ ਦੇ ਵਿੱਚ ਇੱਥੇ ਦੇ ਵਿੱਚ ਵੈਡਿੰਗਸ ਜਿਹੜੀਆਂ, ਵਿਲੇਜ ਵੈਡਿੰਗ, ਵੈਡਿੰਗ ਕਿੱਦਾਂ, ਵਿਆਹ ਕਿੱਦਾਂ ਹੁੰਦੇ ਹੁੰਦੇ ਸੀ, ਇਹ ਉਹ ਕਲਚਰ ਦਿਖਾਇਆ ਉਹਦੇ ਵਿੱਚ।
ਹਾਂਜੀ।
ਤੇ ਇਹੋ ਜਿਹੀਆਂ ਪੂਰੀਆਂ ਬਿਲਡਿੰਗ ਦੇ ਵਿੱਚ ਇਹ ਇੱਕ ਰੂਮ ਦੇ ਵਿੱਚ ਫੋਟੋ ਹੈ। ਇਹ ਥੱਲੇ ਨਾ ਢਕਿਆ ਹੋਇਆ ਲਿਖਿਆ ਹੈ ਵਿਲੇਜ ਵੈਡਿੰਗ, ਵੀ ਵੈਡਿੰਗ ਕਿੱਦਾਂ ਹੁੰਦੀ ਸੀ। ਆਹ ਜਿਹੜੀ ਹੈ ਨਾ, ਤੁਸੀਂ ਕਰੋ ਅੱਗੇ ਜਿਹੜਾ ਜਾਂਦਾ ਪਿਆ, ਜਿਹਨੇ ਵੱਡੀ ਟੋਪੀ ਪਾਈ ਹੈ ਨਾ, ਇਹ ਕਹਿ ਲਓ ਤੁਸੀਂ ਲਾੜਾ ਵਿਆਹ ਜਿਹਦਾ, ਲਾੜੀ ਨਾਲ ਉਹ ਜਿਹੜੇ ਫੁੱਲ ਜਿਹੇ ਫੜੇ ਆ ਤੇ ਪਿੱਛੇ ਦੇ ਤੁਰੇ ਜਾਂਦੇ ਆ, ਤੇ ਇਹ ਉਸ ਟਾਈਮ ਦਾ ਕਲਚਰ ਵਿਖਾਇਆ।
ਠੀਕ ਹੈ ਜੀ। ਹਾਂਜੀ। ਹਾਂਜੀ। ਲਾੜਾ ਵਿਆਹ ਵਾਲਾ ਤੇ ਉਹ ਲਾੜੀ ਹੈ ਜੀ। ਹਾਂਜੀ। ਹਾਂਜੀ। ਜੀ ਜੀ ਜੀ।
ਇੱਦਾਂ ਦੀਆਂ ਬਹੁਤ ਸਾਰੀਆਂ ਫੋਟੋਆਂ। ਇੱਕ ਫੋਟੋ ਹੋਰ ਵਿਖਾ ਦੇ ਵੀ ਪਰਲੇ ਵਾਲੀ, ਜ਼ਿਆਦਾ ਤਾਂ ਹੁਣ ਰਹਿਣ ਦੇ, ਨਾ ਵਿਖਾ ਭਾਵੇਂ, ਇੱਕ ਹੋਰ ਵਿਖਾ ਦੇ।
ਹਾਂਜੀ। ਹਾਂਜੀ। ਹਾਂਜੀ।
ਇਹ ਸ਼ਿਕਾਰੀ ਜਿਹੜੇ ਹੁੰਦੇ ਸੀ, ਜਿਹੜੇ ਨਾ ਕੁੱਤੇ, ਡੌਗ, ਇਹ ਉਹਨਾਂ ਦੀ ਹੈ।
ਹਾਂਜੀ। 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 ਜੀ ਜੀ ਜੀ।
ਤੇ ਇੱਦਾਂ ਦੀਆਂ ਬਹੁਤ ਸਾਰੀਆਂ ਇਹਦੇ ਪੇਂਟਿੰਗ ਲੱਗੀਆਂ ਪੁਰਾਣੀਆਂ। ਤੇ ਇਹਦੇ ਵਿੱਚ ਤੁਸੀਂ ਇਹ ਦੇਖੋ, ਲੱਕੜ ਜਿਹੜੀ ਹੈ ਨਾ ਲੱਗੀ ਹੋਈ, ਜਿਵੇਂ ਕਿ ਇਹਦੇ
ਹਾਂਜੀ।
ਆਹ ਦੇਖੋ।
ਆਹ ਇੱਥੋਂ ਦੇਖ ਸਕਦੇ ਆ, ਆਹ ਫਰਾਕਾਂ ਜਿਹੀਆਂ ਟੰਗੀਆਂ ਨਾ ਜਿਵੇਂ, ਆਹ ਲੱਕੜ ਵੇਖੋ, ਇਹਦੇ ਪਿੱਛੇ ਲੱਕੜ ਜਿਹੜੀ ਮਾਰਗਨ ਦੀ ਲੱਕੜ ਆ ਪੂਰੀ, ਇਹ ਫਰੇਮ ਸਾਰੀ ਲੱਕੜ ਲੱਗੀ ਹੋਈ ਹੈ ਦੀਵਾਰਾਂ ਦੇ ਉੱਤੇ, ਸਮਾਨ ਦੇ ਥੱਲੇ ਆਈ ਹੋਈ ਹੈ।
ਹਾਂਜੀ। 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 ਜੀ ਜੀ ਜੀ। ਪਰ ਇੱਕ ਗੱਲ ਦੱਸੋ ਜੀ ਮੈਨੂੰ, ਜਿਵੇਂ ਉਹਨਾਂ ਨੇ ਉਹ ਤਾਂ ਲਾਤੇ ਉੱਥੇ ਨਾ ਕੁੱਤੇ ਦੀਆਂ, ਉਹ ਤਾਂ ਲਾਤੀਆਂ ਇੱਥੇ ਫੋਟੋਆਂ ਬਣਾ ਕੇ ਤਾਂ ਲਾਤੀਆਂ, ਪਰ ਅਲਾਉਡ ਹੈ ਨਹੀਂ ਸੀ ਜਿਵੇਂ ਇਹਨਾਂ ਨੇ ਲਿਖਿਆ ਸੀ।
ਹਾਂਜੀ ਹਾਂਜੀ। ਕਿੱਦਾਂ? ਹਾਂ, ਉਹ ਉਹਨਾਂ ਕਲਚਰ ਦਾ ਇਹ ਤੁਹਾਡੇ ਨੋਟ ਕਰਨ ਵਾਲੀ ਗੱਲ ਹੈ।
<laughs> ਹਾਂਜੀ।
ਫੋਟੋ ਆ ਸਕਦੀ ਹੈ, ਕੁੱਤਾ ਨਹੀਂ ਆ ਸਕਦਾ।
ਪਰ ਕੁੱਤਾ ਨਹੀਂ ਆ ਸਕਦਾ। <laughs> ਹਾਂਜੀ, ਬਿਲਕੁਲ।
ਸਹੀ ਗੱਲ, ਸਹੀ ਗੱਲ, ਬੜੀ ਗੱਲ ਨੋਟ ਕੀਤੀ ਤੁਸੀਂ ਹੈਂ।
ਹਾਂਜੀ, ਨਹੀਂ, ਮੈਂ ਉਹੀ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਯਾਰ ਆਹ ਕੰਮ ਤਾਂ ਉਲਟਾ ਹੀ।
ਹਾਂ।
ਤੇ ਇੱਕ ਤੁਸੀਂ ਹੋਰ ਵਿਖਾਇਆ ਸੀ ਮੇਰੇ ਖਿਆਲ ਸ਼ੀਸ਼ਾ ਸੀ ਸ਼ਾਇਦ।
ਹਾਂ, ਇੱਧਰ ਤੁਹਾਨੂੰ ਮੈਂ ਸ਼ੀਸ਼ੇ ਵਿਖਾਣਾ, ਕਿਉਂਕਿ ਇਹ ਦੁਕਾਨ ਹੈ ਤੇ ਇਸ ਕਰਕੇ ਨਾ ਕਾਫੀ ਕੁਛ ਲਾਇਆ ਹੋਇਆ ਤੇ
ਹਾਂਜੀ, ਸਮਾਨ ਦੇ ਮਤਲਬ ਓਟ 'ਚ ਹੈ ਜੀ।
ਹਾਂ।
ਪਰਲੇ ਪਾਸੇ ਰਹਿ ਗਿਆ ਕੁਛ।
ਇੱਧਰ ਆ ਜਾਓ, ਆਹ ਦਿਖਾਉਂਦੇ ਆ। ਆਹ ਦੇਖੋ, ਆਹ ਸ਼ੀਸ਼ਾ ਜਿਹੜਾ ਨਾ।
ਹਾਂਜੀ।
ਆਹ ਸ਼ੀਸ਼ਾ।
ਹਾਂਜੀ ਹਾਂਜੀ।
ਹੱਥ ਲਾ ਕੇ ਦੇਖੋ ਤੁਸੀਂ, ਗਰੇਵ ਕੀਤਾ ਹੋਇਆ ਅੰਦਰ ਹੀ ਹੈ ਇਹ, ਬਾਹਰ ਰੜਕਦਾ ਨਹੀਂ ਗਾ ਕੁਛ ਵੀ, ਸ਼ੀਸ਼ੇ ਦੇ ਵਿੱਚ ਹੀ ਗਰੇਵ ਕੀਤਾ ਹੋਇਆ ਹੈ। ਇਹ ਕਿੰਨੀ ਵੱਡੀ ਟੈਕਨੀਕ ਹੈ, ਇੰਨੀ ਇੰਨੀ ਵਧੀਆ ਪੇਂਟਿੰਗ, ਇੰਨਾ ਇੰਨਾ ਸੋਹਣਾ ਲਿਖਿਆ ਸਭ ਕੁਛ।
ਹਾਂਜੀ।
ਤੇ ਇਹ ਨਾ ਕੁਛ ਵੀ ਮਤਲਬ ਉਹ ਤਾਂ ਮੈਂ ਦਿਖਾਨਾ ਤੁਹਾਨੂੰ, ਇਹ ਦੇਖ ਲਓ, ਮੁੰਡੇ ਨੂੰ ਕਹਿਣਾ ਲਾਈਟ ਜਗਾਏ।
ਹਾਂਜੀ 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 ਸਲੋ ਹੌਲੀ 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 ਕਰ ਲਓ।
ਮਹਾਗਨੀ ਦੀ ਲੱਕੜਾ ਦੇਖੋ ਸਾਰੀ, ਕਿੱਦਾਂ ਦਾ ਡਿਜ਼ਾਈਨ ਬਣਿਆ ਹੋਇਆ ਨਾ ਇਹ ਸਾਰਾ ਜਿਹੜਾ।
ਆਹ ਚੀਜ਼ ਹੈ ਨਾ ਜੀ।
ਹਾਂਜੀ, ਮੀਨਾਕਾਰੀ ਦੇਖੋ ਲੱਕੜ ਦੇ ਉੱਤੇ ਕਿੰਨੀ ਕਾਰਾਗਰੀ ਕੀਤੀ, ਤੇ ਉਸ ਟਾਈਮ ਕੋਈ ਮਸ਼ੀਨਾਂ ਥੋੜ੍ਹੀ ਹੁੰਦੀਆਂ ਸੀ।
ਬਿਲਕੁਲ ਜੀ।
ਸਾਰੀ ਹੱਥ ਦੀ ਕਾਰਾਗਰੀ ਹੈ। ਆਹ ਵਿਚਾਰ ਵੇਖੋ, ਸ਼ੇਰ ਬਣਿਆ ਹੋਇਆ ਦੇਖੋ ਲੱਕੜ ਦੇ ਵਿੱਚ।
ਕੀ ਬਾਤ ਹੈ ਜੀ।
ਹੈਂ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਬੜੀ ਮੀਨਾਕਾਰੀ ਕੀਤੀ, ਉਹ ਉੱਪਰ ਫੁੱਲ ਬਣੇ ਆ।
ਹਾਂਜੀ।
ਲੱਕੜ ਦੇ ਨਾਲ।
ਹਾਂਜੀ, ਪੂਰੀ ਰੀਜਨਲ ਚੀਜ਼ ਤਿਆਰ ਕੀਤੀ ਹੋਈ ਹੈ ਜੀ।
ਮੈਂ ਕਹਿੰਦਾ ਬਹੁਤ ਜ਼ਿਆਦਾ ਜੀ, ਅੱਜ ਦੇ ਟਾਈਮ ਇੰਨਾ ਮਸ਼ੀਨਰੀ ਹੋਣ ਦੇ ਬਾਵਜੂਦ ਵੀ ਇੱਦਾਂ ਦੀ ਚੀਜ਼ ਨਹੀਂ ਬਣ ਸਕਦੀ।
ਨਹੀਂ ਬਣ ਸਕਦੀ, ਕਿਉਂਕਿ ਜਿਵੇਂ ਤੁਸੀਂ ਸ਼ੀਸ਼ਾ ਦੇਖੋ ਵੀ 125 ਸਾਲ ਪਹਿਲਾਂ ਇਹਨੂੰ ਇਹਦੇ ਵਿੱਚ ਹੀ ਜਿਹੜਾ ਉੱਪਰ ਪੇਂਟਿੰਗ ਹੈ।
ਗਰੇਵ ਕੀਤਾ ਹੋਇਆ ਵਿੱਚ ਹੀ।
ਹਾਂਜੀ। ਹਾਂਜੀ, ਵਿੱਚੇ ਮਿਕਸ ਹੈ ਇਹਦੇ।
ਕੋਈ ਰਿੜਕਦਾ ਨਹੀਂ, ਹੱਥ ਨਾਲ ਰਿੜਕਦਾ ਨਹੀਂ ਗਾ।
ਹਾਂਜੀ ਹਾਂਜੀ।
ਇਹ ਇੱਧਰ ਹੀ ਜਤਨਾ ਇੱਕ ਪੇਂਟਿੰਗ ਆਹ ਹੈਗੀ ਆ, ਦਿਖਾ ਦਿੰਦੇ ਆ। ਉਹ ਨੈਟ ਤੋਂ ਮੈਂ ਚੱਕ ਲਏ, ਜੇ ਚੱਕਣੀ ਤੇ ਜ਼ਿਆਦਾ ਪੇਂਟਿੰਗ ਵਾਲੀਆਂ, ਆਹ ਪੇਂਟਿੰਗ ਦਿਖਾ ਦਿੰਦੇ ਆ। ਇਹ ਇੱਥੋਂ ਕਰ ਲਓ ਮਾੜੀ ਜੀ। ਆਹ ਪੇਂਟਿੰਗ ਹੈ ਜੀ, ਇੱਦਾਂ ਦੀਆਂ ਇਹ 'ਚ ਤਕਰੀਬਨ ਮੈਨੂੰ ਲੱਗਦਾ 8 ਪੇਂਟਿੰਗ ਹੈਗੀਆਂ ਇਸ ਰੂਮ ਦੇ ਵਿੱਚ।
8 ਜੀ?
8 ਪੇਂਟਿੰਗ ਹੈ। ਤੇ ਇੱਕ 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 ਪੇਂਟਿੰਗ ਜਿਹੜੀ ਹੈ ਇਹਦੀ ਤਕਰੀਬਨ ਇੰਡੀਆ ਦੇ ਹਿਸਾਬ ਨਾਲ 1 ਕਰੋੜ ਦੀ ਇੱਕ ਪੇਂਟਿੰਗ ਹੈ ਇਹਦੀ ਕੀਮਤ ਜਿਹੜੀ ਹੈ।
ਕਿਆ ਬਾਤ ਹੈ ਜੀ।
ਪਰ ਇਹ ਰਿਮੂਵ ਨਹੀਂ ਕਰ ਸਕਦੇ ਅਸੀਂ, ਇਹ ਪੇਂਟਿੰਗ ਇੱਦਾਂ ਹੀ ਰਹਿਣਗੀਆਂ। ਪਰ ਇਹ ਜਿਹੜੀਆਂ ਵਿਕਦੀਆਂ ਨਾ ਬਾਜ਼ਾਰਾਂ ਵਿੱਚ ਜਦੋਂ ਔਕਸ਼ਨ ਹੁੰਦੀ ਹੈ ਤੇ ਇਹ ਕਰੋੜ ਕਰੋੜ ਦੀ ਜਾਂਦੀ ਹੈ ਇੱਕ ਪੇਂਟਿੰਗ।
ਅੱਛਾ ਜੀ।
ਇਹ ਹੱਥ ਦੀ ਬਣੀ ਹੋਈ ਪੇਂਟਿੰਗ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਹ ਪੇਂਟਿੰਗ ਹੈ ਨਾ, ਅਸਮਾਨ ਦੇ ਪਿੱਛੇ ਆਈ ਹੈ, ਜਿਵੇਂ 3D painting ਹੁੰਦੀ ਹੈ। ਜਿਹਨੇ ਪੇਂਟਿੰਗ ਬਣਾਈ ਉਹਦਾ ਨਾਮ ਵੀ ਲਿਖਿਆ ਹੈ, ਕਿਹਨੇ ਬਣਾਈ ਸੀ, ਕਾਰੀਗਰ ਕੌਣ ਸੀ ਇਹਨੇ ਬਣਾਉਣ ਦਾ।
ਅੱਛਾ ਜੀ।
ਤੇ ਇਹ ਵੀ ਪੇਂਟਿੰਗ ਹੈ, ਇਹ ਪਿੱਛੇ ਲੋਕੀ ਇੱਕ ਇੱਧਰ ਵੀ ਪੇਂਟਿੰਗ ਦੇਖਦੇ, ਇਹ ਸ਼ਿਕਾਰੀ ਦੀ ਪੇਂਟਿੰਗ ਬਣਾਈ, ਉਸ ਟਾਈਮ ਸ਼ਿਕਾਰ ਕਿਵੇਂ ਕਰਦੇ ਹੁੰਦੇ ਸੀ।
ਹਾਂਜੀ।
ਤੇ ਸ਼ਿਕਾਰ ਕਰਕੇ ਕਿਵੇਂ ਉਹਨਾਂ ਥੱਲੇ ਉਹ ਮੱਛੀਆਂ ਜਿਹੀਆਂ ਸੁੱਟੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਪੂਰਾ ਉਸ ਟਾਈਮ ਦਾ ਨਾ ਪੇਂਟਿੰਗ ਦੇ ਰੂਪ 'ਚ ਦਿਖਾਇਆ ਹੋਇਆ ਸਾਰਾ ਕੁਛ।
ਹਾਂਜੀ ਹਾਂਜੀ, ਉਹ ਪੂਰਾ ਸੀਨ ਪੇਸ਼ ਕੀਤਾ ਹੋਇਆ ਇਹਦਾ।
ਹਾਂਜੀ ਹਾਂਜੀ।
ਹਾਂਜੀ, ਪਰ ਇਹ ਤਾਂ ਆਪਣਾ ਇਹਦੇ ਕਰਕੇ ਹੈ ਨਾ, ਫਿਟਿੰਗ ਕਰਕੇ ਹਾਂਜੀ ਹਾਂਜੀ ਹਾਂਜੀ।
ਜੀ, ਜਿਹੜਾ ਸਮਾਨ ਰੱਖਿਆ ਹੈ ਨਾ। ਤੇ ਜਿਹੜਾ ਸਮਾਨ ਵੀ ਅਸੀਂ ਰੱਖਿਆ ਹੈ, ਵੇਖੋ ਇਹ ਵੀ ਕਿਤੇ ਕਿਸੇ ਚੀਜ਼ ਨਾਲ ਨਾ ਆਰਟ ਉਦਾਂ ਹੀ ਅਸੀਂ ਖੜ੍ਹੀਆਂ ਕੀਤੀਆਂ ਲੱਕੜਾਂ।
ਹਾਂਜੀ।
ਤੇ ਇਹ ਪੂਰਾ ਸੇਫ ਕੀਤਾ ਹੈ ਇਸ ਬਿਲਡਿੰਗ ਨੂੰ।
ਜੀ।
ਚਲੋ ਹੁਣ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਹਾਂ ਜੀ।
ਹਾਂਜੀ, ਆਓ ਜੀ।
ਆਹ ਦੇਖੋ ਜੀ, ਜਿਵੇਂ ਇਹ ਪੌੜੀਆਂ ਉੱਪਰੋਂ ਜਾਂਦੀਆਂ, ਆਹ ਟਾਈਲਾਂ ਹੈਗੀਆਂ ਸਾਰੀਆਂ।
ਹਾਂਜੀ, ਇਹ ਉਹਦੇ ਨਾਲ ਦੀਆਂ ਨੇ ਨਾ ਇਹ ਵੀ, ਜਿਹੜੀਆਂ ਆਪਾਂ ਪਹਿਲਾਂ ਦੇਖੀਆਂ ਸੀ।
ਹਾਂਜੀ, ਇਹ ਟਾਈਲਾਂ ਉਹੀ, ਮਤਲਬ ਉਹ 125 ਸਾਲ ਪਹਿਲਾਂ ਦੀਆਂ ਲੱਗੀਆਂ ਟਾਈਲਾਂ।
ਹਾਂਜੀ ਹਾਂਜੀ।
ਜੋੜ ਲਾ।
ਆ ਜਾਓ ਜੀ ਬਾਈ ਗੁਰਪ੍ਰੀਤ ਸਿੰਘ, ਆ ਜਾ ਕੇ ਅੰਦਰ।
ਇਧਰ ਦਿਖਾਨਾ ਤੁਹਾਨੂੰ, ਦਿਖਾਉਣ ਵਾਲੀ ਜਿਹੜੀ ਚੀਜ਼ ਹੈ ਨਾ।
ਹਾਂਜੀ ਹਾਂਜੀ।
ਇਹ ਸਿਸਟਮ ਇਹ ਹੈ ਕਿ ਦੇਖੋ ਪੁਲੀ ਲੱਗੀ ਹੈ ਉੱਪਰ ਨਾ, ਆਹ ਫਰੇਮ ਬਣਿਆ, ਥੱਲੇ ਰੱਸਾ ਜੇ ਥੱਲੇ ਨੂੰ ਗਿਆ।
ਹਾਂਜੀ ਹਾਂਜੀ।
ਇਹ ਉਸ ਟਾਈਮ ਪੱਬ ਸੀ ਤੇ ਇਹ ਉੱਪਰ ਨਾ ਸਿਟਿੰਗ ਏਰੀਆ ਸੀ, ਬਹਿ ਕੇ ਰੋਟੀ ਪਾਣੀ ਖਾਂਦੇ ਪੀਂਦੇ ਸੀ, ਜੋ ਵੀ ਖਾਣਾ ਖੁਣਾ ਖਾਣਾ, ਸ਼ਰਾਬ ਸ਼ਰੂਬ ਪੀਣੀ ਉਹਨਾਂ।
ਹਾਂਜੀ ਹਾਂਜੀ।
ਤੇ ਜਿਹੜਾ ਖਾਣਾ ਹੈ ਨਾ, ਉਹ ਥੱਲੇ ਬਣਦਾ ਸੀ, ਕਿਚਨ ਥੱਲੇ ਸੀ।
ਹਾਂਜੀ।
ਤੇ ਇਹ ਉਸ ਟਾਈਮ ਲਿਫਟ ਹੈ, ਜਿਵੇਂ ਅੱਜ ਕੱਲ੍ਹ ਲਿਫਟ ਬੰਦਿਆਂ ਲਈ, ਖਾਣੇ ਦੀ ਲਿਫਟ ਹੈ।
ਅੱਛਾ ਜੀ।
ਥੱਲੇ ਇੱਕ ਨਾ ਟਰੇ ਜਿਹੜੀ ਸੀ ਉਹ ਰੱਖ ਦਿੰਦੇ ਸੀ ਉਹਦੇ ਵਿੱਚ, ਇੱਥੋਂ ਰੱਸਾ ਐਂ ਖਿੱਚਦੇ ਸੀ ਮੈਨੂਅਲ, ਜਿਹੜੇ ਆ ਪੁਲੀ ਹੈ ਨਾ।
ਹਾਂਜੀ ਹਾਂਜੀ।
ਆਹ ਪੁਲੀ ਨੂੰ ਐਂ ਖਿੱਚਣਾ ਰੱਸਾ, ਪੁਲੀ ਘੁੰਮਣੀ ਤੇ ਉਹ ਟਰੇ ਜਿਹੜੇ ਉੱਪਰ ਆ ਜਾਣੀ। ਜੇ ਉੱਪਰ ਆ ਜਾਣੀ, ਉਹ ਟਰੇ ਨਾਲ ਫਿਰ ਇੱਥੇ ਜਿਹੜੇ ਬੈਠੇ ਲੋਕ ਸੀ ਉਹ ਟੇਬਲਾਂ ਤੇ, ਉਹਨੂੰ ਖਾਣਾ ਸਰਵ ਕਰ ਦਿੰਦੇ ਸੀ।
ਉਹਨਾਂ ਕੋਲੇ ਆ
ਵੇਟਰ ਇੱਕ ਇੱਥੇ ਹੁੰਦਾ ਸੀ, ਥੱਲਿਓਂ ਰੱਖ ਦਿੰਦੇ ਸੀ, ਇੱਥੋਂ ਉਹ ਲੈ ਕੇ ਤੇ ਸਰਵ ਕਰ ਦਿੰਦਾ ਸੀ।
ਹਾਂਜੀ। ਜੀ।
ਨਹੀਂ, ਇਹ ਪੁਰਾਣੀ ਪੇਂਟਿੰਗ ਹੈਗੀ ਹੈ।
ਅੱਛਾ, ਇਹ ਪੇਂਟਿੰਗ ਹੈਗੀ ਹੈ ਤੇ ਇੱਕ
ਹਾਂਜੀ, ਨਹੀਂ, ਓਰੀਜਨਲ ਗਨ ਨਹੀਂ।
ਤੇ ਇਹ ਹੈਗੀ ਹੈ ਜੀ ਆਪਣਾ, ਮੇਰਾ ਖਿਆਲ ਹੈ ਵੀ
ਇਹ ਦੇਖੋ ਉੱਤੇ ਲਿਖਿਆ 1977 ਦੀ ਇਹ ਬਣੀ ਹੋਈ ਜਿਹੜੀ ਹੈ ਨਾ ਉਹ ਫੋਟੋ ਹੈ।
ਹਾਂਜੀ।
ਉਹ ਉਸ ਟਾਈਮ ਇਸ ਰੂਪ ਦੇ ਵਿੱਚ ਬਿਲਡਿੰਗ ਸੀ।
ਜੀ।
ਤੇ ਗੱਡੀਆਂ ਇੱਦਾਂ ਦੀਆਂ ਸੀ, ਬੱਸਾਂ ਇੱਦਾਂ ਦੀਆਂ ਸੀ। ਇਹ 77, 77 ਦੀ ਹੈ ਫੋਟੋ।
ਜੀ ਜੀ।
ਇਹ ਗੂਗਲ ਤੇ ਵੀ ਤੁਹਾਨੂੰ ਮਿਲ ਜੇਗੀ ਸਾਰਾ ਕੁਛ।
ਹਾਂਜੀ, ਇਹ ਬਾਹਰੋਂ ਸੀ।
ਇੱਕ ਇਹ ਦੂਜੇ ਅਗਲੇ ਪਾਸੇ ਇੱਕ ਹੋਰ ਪੇਂਟਿੰਗ ਦਿਖਾਣਾ, ਇੱਥੇ ਲੱਗੀ ਜਿਹੜੀ ਹੈ ਇਸ ਪਾਸੇ।
ਹਾਂਜੀ, ਇਹ ਸੀ ਜਿਹੜੀ।
ਇਹ ਦੇਖੋ, ਇਹ 1949 ਦੀ, ਉੱਪਰ ਦੇਖੋ ਆਹ ਲਿਖਿਆ The Red Lion 1949, ਤੁਹਾਨੂੰ ਗੂਗਲ ਤੇ ਇਹ ਮਿਲ ਜਾਣੀ ਹੈ।
ਜੀ।
ਇਹ ਉਸ ਟਾਈਮ ਇੱਦਾਂ ਦੀਆਂ ਗੱਡੀਆਂ ਹੁੰਦੀਆਂ ਸੀ।
ਜੀ।
ਆਹ ਦੇਖੋ, ਤੁਹਾਨੂੰ ਇੱਥੇ ਨਾ ਸਾਰੇ ਗੋਰੇ ਤੇ ਗੋਰੀਆਂ ਮਿਲਣਗੇ ਇੱਥੇ।
ਠੀਕ ਹੈ ਜੀ।
ਤੇ ਉਸ ਟਾਈਮ ਦੀ ਬਿਲਡਿੰਗ ਜਿਹੜੀ ਹੈ, ਉਸ ਟਾਈਮ ਦੀ ਫੋਟੋ 49 ਦੀ।
ਹਾਂਜੀ।
ਤੇ ਇੱਥੇ ਦੇਖੋ, ਇੱਕ ਵੀ ਤੁਹਾਨੂੰ ਇੰਡੀਅਨ ਨਹੀਂ ਮਿਲਣਾ।
ਜੀ।
ਜੇ ਫੋਟੋਆਂ ਵਿੱਚ।
ਹਾਂਜੀ।
ਤੇ ਜੇ ਹੁਣ ਮੇਰੇ ਨਾਲ ਤੁਸੀਂ ਬਾਹਰ ਜਾਓ ਤੇ ਤੁਸੀਂ ਸਾਰੇ ਰੋਡ ਤੇ ਘੁੰਮੋ, ਸੋਹੋ ਰੋਡ ਤੇ, ਤੁਹਾਨੂੰ ਇੱਕ ਵੀ ਗੋਰਾ ਨਹੀਂ ਲੱਭਣਾ।
ਗੋਰਾ ਨਹੀਂ ਲੱਭਣਾ ਜੀ, ਬਿਲਕੁਲ।
ਸਾਰੇ ਇੰਡੀਅਨ ਨੇ।
ਹੁਣ ਗੋਰਾ ਲੱਭਣਾ ਔਖਾ ਹੈ, ਉਦੋਂ ਇੰਡੀਅਨ ਲੱਭਣਾ ਔਖਾ ਸੀ।
ਇੰਡੀਅਨ ਲੱਭਣਾ ਔਖਾ ਸੀਗਾ ਜੀ, ਬਿਲਕੁਲ।
ਇਹ ਸਮੇਂ ਦੀ ਗੱਲ ਹੈ, ਗੁਰੂ ਮਹਾਰਾਜ ਦੀ ਵੇਖ ਕਿਰਪਾ ਤੇ ਜਿਹੜੇ ਆਏ ਇੰਡੀਆ ਤੋਂ ਮਿਹਨਤ ਮਜ਼ਦੂਰੀ ਕਰਨ ਵਾਸਤੇ, ਹਾਂਜੀ, ਤੇ ਬੜੀਆਂ ਮੱਲਾਂ ਮਾਰੀਆਂ, ਬੜਾ ਕੁਝ ਕੀਤਾ ਉਹਨਾਂ ਨੇ।
ਬਿਲਕੁਲ ਜੀ, ਬਿਲਕੁਲ, ਮਿਹਨਤ ਕਰਕੇ ਹੈ ਨਾ ਜੀ ਇੱਥੋਂ ਤੱਕ ਪਹੁੰਚੇ।
ਤੇ ਇਹ ਨਾ ਬਿਲਡਿੰਗ 2016 ਦੇ ਵਿੱਚ, ਉਸ ਟਾਈਮ ਅਸੀਂ ਤੂਫਾਨ ਸਿੰਘ ਫਿਲਮ ਬਣਾਈ ਸੀ, ਹਾਂਜੀ, ਬਾਬਾ ਜੋਗਰਾਜ ਸਿੰਘ ਤੂਫਾਨ ਦੇ ਜੀਵਨ ਤੇ। ਹਾਂਜੀ। ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, 16 ਦੇ ਵਿੱਚ ਇਹ ਬਿਲਡਿੰਗ ਜੋ ਲਈ ਤੇ ਉਦੋਂ ਕੰਪਨੀ ਵੀ ਬਣਾਈ ਤੂਫਾਨ ਸਿੰਘ ਲਿਮਟਿਡ। ਜੀ। ਤੇ ਗੂਗਲ ਤੇ ਦੇਖ ਸਕਦੇ ਆ ਕਿ 2016 ਵਿੱਚ ਤੂਫਾਨ ਸਿੰਘ ਲਿਮਟਿਡ ਕੰਪਨੀ ਨੇ ਇਹ ਬਿਲਡਿੰਗ ਬਾਏ ਕੀਤੀ, ਖਰੀਦੀ ਸੀ।
ਜੀ, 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 ਕਿਆ ਬਾਤ ਹੈ ਜੀ। ਸੋ ਹੋਰ ਗੱਲਬਾਤ ਜੀ ਕੋਈ, ਮਤਲਬ ਕਿ ਤੁਸੀਂ ਜੋ ਵੀ ਹੈ ਬਿਲਡਿੰਗ ਹੁਣ ਤੁਹਾਡੀ ਹੈ, ਪਰ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਇੱਥੇ ਕਲਾਕ੍ਰਿਤੀਆਂ ਹੈਗੀਆਂ ਨੇ,
ਹਾਂ, ਉਹਨਾਂ ਨੂੰ ਛੇੜਛਾੜ ਨਹੀਂ ਕਰ ਸਕਦੇ ਜੀ, ਬਿਲਕੁਲ।
ਜੀ, ਜੀ, ਜੀ।
ਇਹ ਵੀ ਦੇਖੋ, ਪੁਰਾਣੀ ਇਹ ਪੇਂਟਿੰਗ ਇਹਦੇ ਵਿੱਚ ਲਾਈ ਹੋਈ ਹੈ, ਜਿਵੇਂ ਇੱਦਾਂ ਦੇ ਰਿਵਾਲਵਰ ਹੁੰਦੇ ਸੀ ਪਹਿਲਾਂ ਸਾਰੇ। ਹਾਂਜੀ। ਇੱਦਾਂ ਦੇ ਨਾ। ਹਾਂਜੀ। ਇਹ ਹੁਣ ਤਾਂ ਹੋਰ ਤਰ੍ਹਾਂ ਦੇ, ਪਹਿਲਾਂ ਇੱਦਾਂ ਦੇ ਹੁੰਦੇ ਸੀ।
ਹਾਂਜੀ, ਪਹਿਲਾਂ ਇੱਦਾਂ ਦੇ ਸੀ।
ਇੱਦਾਂ ਦੇ ਸੀ। ਆਹ ਕੈਨਨ ਦਾ ਵੀ ਮਾਡਲ ਇੱਧਰ ਹੈਗਾ ਜੀ, ਦੇਖੋ ਇੱਧਰ ਵੀ ਦੇਖ ਸਕਦੇ ਆ। ਇੱਦਾਂ ਦੀਆਂ ਕੈਨਨ ਹੁੰਦੀਆਂ ਸੀ ਲੜਾਈਆਂ ਵਿੱਚ ਨਾ।
ਹਾਂਜੀ, ਹਾਂਜੀ।
ਤੋਪਾਂ ਜਿਹਨੂੰ ਕਹਿੰਦੇ ਆ।
ਹਾਂਜੀ।
ਇਹ ਇੱਦਾਂ ਦੀਆਂ ਤੋਪਾਂ ਵਰਤਦੇ ਹੁੰਦੇ ਸੀ।
ਹਾਂਜੀ, ਹਾਂਜੀ।
ਜਿਹਨੇ ਦੇ ਲੱਕੜ ਦੇ ਫਰੇਮ, ਲੱਕੜ ਦੇ ਪਹੀਏ ਤੇ ਅੱਗੇ ਬੈਰਲ ਬਣੀ ਹੁੰਦੀ ਸੀ ਲੋਹੇ ਦੀ, ਜਿਹਦੇ ਵਿੱਚ ਗੋਲੇ ਦਾਗੇ ਜਾਂਦੇ ਸੀ।
ਹਾਂਜੀ, ਹਾਂਜੀ। ਤੇ ਫਿਰ ਕੀ ਮਹਿਸੂਸ ਹੁੰਦਾ ਜੀ ਤੁਸੀਂ ਉਸ ਸਮੇਂ ਨੂੰ ਦੇਖ ਕੇ, ਜਦੋਂ ਤੁਸੀਂ ਅੱਜ ਯਾਦ ਕਰਦੇ ਹੋ ਵੀ ਕੋਈ ਟਾਈਮ ਸੀ ਜਦੋਂ ਇੱਥੇ ਦੇ ਉੱਤੇ, ਇਹਨਾਂ ਬਿਲਡਿੰਗਾਂ ਦੇ ਉੱਤੇ ਲਿਖਿਆ ਜਾਂਦਾ ਸੀਗਾ ਵੀ ਕੁੱਤੇ ਅਤੇ ਭਾਰਤੀ ਦੀ ਇੱਥੇ ਐਂਟਰੀ ਨਹੀਂ ਹੈਗੀ, ਤੇ ਅੱਜ ਭਾਰਤੀਆਂ ਨੇ ਮਤਲਬ ਕਿ ਉਹਨਾਂ ਚੀਜ਼ਾਂ ਤੇ ਆਪਣਾ।
ਇਹ ਤੇ ਸਤਿਗੁਰਾਂ ਦੀ ਕਿਰਪਾ, ਗੁਰੂ ਮਹਾਰਾਜ ਦੀ ਮਿਹਰ ਹੈ। ਮੈਨੂੰ ਤਾਂ ਉਹੀ ਗੱਲ ਯਾਦ ਆਉਂਦੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਨਾ ਉਦਾਸੀ ਤੇ ਗਏ ਨਾ, ਹਾਂਜੀ, ਤੇ ਉਹਨਾਂ ਇੱਕ ਪਿੰਡ ਵਾਲਿਆਂ ਨੇ ਨਾ ਬੜੀ ਸੇਵਾ ਕੀਤੀ। ਹਾਂਜੀ। ਬੜੀ ਸੇਵਾ ਕੀਤੀ ਤੇ ਗੁਰੂ ਮਹਾਰਾਜ ਨੇ ਨਾ ਉੱਥੇ ਕਿਹਾ ਵੀ ਉੱਜੜ ਜਾਓ। ਹਾਂਜੀ। ਤੇ ਅਗਲੇ ਪਿੰਡ ਗਏ ਤੇ ਉੱਥੇ ਨਾ ਲੋਕਾਂ ਨੇ ਵੱਟੇ ਰੋੜੇ ਮਾਰੇ ਤੇ ਉਹਨਾਂ ਨੂੰ ਮਹਾਰਾਜ ਜੀ ਕਹਿੰਦੇ, ਵਸਦੇ ਰਹੋ।
ਵਸਦੇ ਰਹੋ ਜੀ।
ਮਰਦਾਨੇ ਜੀ ਕਹਿੰਦੇ ਐ, ਸੱਚੇ ਪਾਤਸ਼ਾਹ ਸਤਿਗੁਰੂ ਜੀ, ਇਹ ਕੀ ਖੇਡ ਤੁਹਾਡੀ? ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਉਹਨਾਂ ਨੂੰ ਕਹਿੰਦੇ ਉੱਜੜ ਜਾਓ, ਜਿਨ੍ਹਾਂ ਨੇ ਪੱਥਰ ਮਾਰੇ ਉਹਨਾਂ ਨੂੰ ਤੁਸੀਂ ਕਹਿੰਦੇ ਵਸਦੇ ਰਹੋ। ਕਹਿੰਦੇ ਜਿਹੜੇ ਇੱਥੇ ਲੋਕ ਰਹਿੰਦੇ ਆ ਨਾ, ਜਿਹੜੇ ਚੰਗੇ ਲੋਕ ਆ, ਜਿਹਨਾਂ ਸੇਵਾ ਕੀਤੀ, ਜਿੱਥੇ ਵੀ ਜਾਣਗੇ ਬਾਹਰ ਨਾ, ਚੰਗੀਆਂ ਗੱਲਾਂ ਕਰਨਗੇ।
ਚੰਗੇ ਲੋਕ ਪੈਦਾ ਹੋਣਗੇ।
ਹਾਂਜੀ। ਤੇ ਜਿਹੜੇ ਮਾੜੇ ਇੱਥੇ ਹੀ ਰਹਿਣ, ਜੇ ਬਾਹਰ ਵੀ ਗਏ ਤੇ ਮਾੜੀਆਂ ਹੀ ਗੱਲਾਂ ਕਰਨੀਆਂ ਨੇ, ਮਾੜੀਆਂ ਆਦਤਾਂ ਪਾਉਣਗੇ। ਤੇ ਗੁਰੂ ਮਹਾਰਾਜ ਗੁਰਸਿੱਖਾਂ ਤੇ ਮਿਹਰ ਕੀਤੀ, ਕਿਰਪਾ ਕੀਤੀ ਹੈ। ਦੁਨੀਆ ਭਰ ਦੇ ਵਿੱਚ ਅੱਜ ਸਿੱਖ ਹੈ, ਹਰ ਕੰਟਰੀ ਵਿੱਚ, ਹਰ ਦੇਸ਼ ਵਿੱਚ, ਤੇ ਹਰ ਕੰਟਰੀ ਵਿੱਚ, ਹਰ ਦੇਸ਼ ਵਿੱਚ ਬਹੁਤ ਤਰੱਕੀਆਂ ਕੀਤੀਆਂ ਆਪਣੇ ਪਰਿਵਾਰ ਵਾਸਤੇ, ਆਪਣੇ ਪੰਥ ਵਾਸਤੇ, ਆਪਣੀ ਕੌਮ ਵਾਸਤੇ। ਔਰ ਹਰ ਇੱਕ ਕੰਟਰੀ ਦੀ ਜਿਹੜੀ ਪ੍ਰਸ਼ਾਸਨ ਹੈ, ਉਹ ਵੀ ਬਹੁਤ ਸਵਾਗਤ ਕਰਦੇ ਹੈ, ਬਹੁਤ ਧੰਨਵਾਦ ਕਰਦੇ ਹੈ ਕਿ ਜਿਹੜੇ ਸਿੱਖ ਹੈ ਬਹੁਤ ਵਧੀਆ ਕੰਮ ਕਰਦੇ ਹੈ ਔਰ ਹਿਊਮੈਨਿਟੀ ਵਾਸਤੇ, ਇਨਸਾਨੀਅਤ ਵਾਸਤੇ ਲੰਗਰ ਲਾਉਂਦੇ ਹੈ ਔਰ ਬਹੁਤ ਕੁਛ ਭਲਾਈ ਦੇ ਕੰਮ ਕਰਦੇ ਹੈ।
ਬਿਲਕੁਲ ਜੀ।
ਜੇ ਅਸੀਂ ਨਾ ਇੰਡੀਆ ਦੀ ਆਜ਼ਾਦੀ ਦੀ ਗੱਲ ਕਰਦੇ ਹੁਣੇ ਹੋ ਕੇ ਹਟੀ ਹੈ, ਹਾਂਜੀ, ਤੇ 80% ਜਿਹੜੀ ਕੁਰਬਾਨੀਆਂ ਸੀ, ਉਹ ਜਿਹੜੀ ਹੈ ਪੰਜਾਬੀਆਂ
ਪੰਜਾਬੀਆਂ ਦੀ ਸੀ। ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਤੇ ਅੱਜ ਗੱਲ ਵੱਖਰੀ ਹੈ ਕਿ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕਰਕੇ ਆਜ਼ਾਦੀ ਲਈ, ਤੇ ਅੱਜ ਉਹੀ ਵਿਚਾਰੇ ਕਿਸਾਨ, ਉਹੀ ਪੰਜਾਬੀ ਡਾਂਗਾਂ ਖਾਂਦੇ ਫਿਰਦੇ ਹੈ, ਰੋਡਾਂ ਤੇ ਬੈਠੇ ਹੈ, ਧਰਨੇ ਦਿੰਦੇ ਹੈ। ਬਿਲਕੁਲ। ਲੇਕਿਨ ਕੁਰਬਾਨੀਆਂ ਕਰਕੇ ਫਾਂਸੀਆਂ ਤੇ ਚੜ੍ਹੇ, ਹਾਂਜੀ, ਉਮਰ ਕੈਦਾਂ ਭੁਗਤੀਆਂ, ਕਾਲੇ ਪਾਣੀਆਂ 'ਚ ਗਏ, ਹਾਂਜੀ, ਤੇ 80% ਕੁਰਬਾਨੀਆਂ ਸਿੱਖਾਂ ਦੀਆਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ
ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਆਏ ਆ ਤੇ Rang Punjab De ਵੇਖਦੇ ਰਹੋ ਤੇ ਇੱਦਾਂ ਹੀ ਤੁਸੀਂ ਰੰਗਾਂ ਵਿੱਚ ਰੰਗੇ ਰਹੋ ਜੀ।
ਜੀ, ਧੰਨਵਾਦ ਜੀ।